ਹੇ ਪ੍ਰਭੂ, ਤੇਰੇ ਨਾਮ ਦਾ ਰਸ ਕੀ ਹੈ, ਕਿੰਨਾ ਕੁ ਹੈ, ਇਹ ਕਹਿ ਨਹੀਂ ਸਕਦਾ। ਅਕਥ ਹੈ, ਕਥਾ ਅਕਥ ਹੈ। ਇਹ ਰਸ ਮਨੁੱਖ ਦੇ ਅੰਦਰ ਹੈ, ਲੇਕਿਨ ਮਨੁੱਖ ਇਸ ਰਸ ਨੂੰ ਮਾਣਦਾ ਕਿਉਂ ਨਹੀਂ ਪਿਆ? ਜਿਸ ਨੇ ਮਾਣਨਾ ਹੈ ਉਹ ਜੀਵਨ ਚੇਤਨਾ ਸੁੱਤੀ ਹੋਈ ਹੈ, ਤੇ ਜਿਹੜੀ ਉਸ ਅਕਥ ਦੀ ਕਥਾ ਇਹਨਾਂ ਕੰਨਾਂ ਨਾਲ ਸੁਣਨੀ ਹੈ, ਉਹ ਸਿਰਫ ਇਸ ਚੇਤਨਾ ਨੂੰ ਜਗਾਉਣ ਲਈ। ਜਗਾਉਣ ਲਈ ਕਿਹੜਾ ਆਸਰਾ ਲੈਣਾ ਪੈਂਦਾ ਹੈ? ਕੋਈ ਮਨੁੱਖ ਸੁੱਤਾ ਹੋਇਆ ਹੈ ਤਾਂ ਆਵਾਜ਼ ਚਾਹੀਦੀ ਹੈ। ਸੁੱਤੇ ਨੂੰ ਜਗਾਉਣ ਦਾ ਵਸੀਲਾ ਆਵਾਜ਼ ਹੈ, ਸ਼ਬਦ ਹੈ, ਧੁਨੀ ਹੈ। ਆਮ ਮਨੁੱਖਾਂ ਦੇ ਬੋਲਾਂ ਨਾਲ ਅਸੀਂ ਕਿਸੇ ਸੁੱਤੇ ਹੋਏ ਮਨੁੱਖ ਨੂੰ ਜਗਾ ਸਕਦੇ ਹਾਂ। ਮਨੁੱਖ ਆਪਣੀ ਆਵਾਜ਼ ਦੇ ਨਾਲ ਕਿਸੇ ਹੋਰ ਸੁੱਤੇ ਮਨੁੱਖ ਨੂੰ ਜਗਾ ਸਕਦਾ ਹੈ। ਪਰ ਮੈਂ ਅਰਜ਼ ਕਰਾਂ, ਆਪਣੀ ਸੁੱਤੀ ਹੋਈ ਚੇਤਨਾ ਨੂੰ ਜੇ ਮਨੁੱਖ ਨੇ ਜਗਾਉਣਾ ਹੈ ਤਾਂ ਫਿਰ ਉਹ ਗੁਰੂ ਦੀ ਆਵਾਜ਼ ਨਾਲ ਜਗਾਉਣਾ ਪਏਗਾ, ਗੁਰੂ ਦੇ ਸ਼ਬਦ ਨਾਲ ਜਗਾਉਣਾ ਪਏਗਾ। ਤੋ ਗੁਰੂ ਘਰ ਵਿੱਚ ਸ਼ਬਦ ਦੀ ਪ੍ਰਧਾਨਤਾ ਹੋ ਗਈ ਤੇ ਸ਼ਬਦ ਦੀ ਉਤਪਤੀ ਹੁੰਦੀ ਹੈ ਪਵਨ ਤੋਂ। ਦੇਹੀ ਮਾਟੀ ਬੋਲੇ ਪਵਨ। ਇਹ ਬੋਲ ਵਾਹਿਗੁਰੂ ਵਾਹਿਗੁਰੂ ਕਿੰਨਾ ਕੁ ਬੋਲੀਏ, ਕਮ ਸੇ ਕਮ ਕੁਝ ਅੰਦਾਜ਼ਾ, ਕੁਝ ਗਿਣਤੀ ਹੈ। ਇਸ਼ਾਰਤਨ ਤੋਂ ਜੋ ਬੋਲਣ ਲਈ ਕਿਹਾ, ਬਾਬਾ ਬੋਲਣਾ ਕਿਆ ਕਹੀਏ ਜੈਸੇ ਰਾਮ ਨਾਮ ਰਵ ਰਹੀਐ। ਬੋਲਣਾ ਹੈ ਤੇ ਬੋਲ, ਪਰ ਕਿੰਨਾ ਕੁ ਬੋਲੀਏ? ਮਹਾਰਾਜ ਕਹਿੰਦੇ ਨੇ, ਇੱਕ ਦੂ ਜੀਭੋ ਲੱਖ ਹੋਵੇ ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀਏ ਏਕ ਨਾਮ ਜਗਦੀਸ਼, ਇਹ ਤਰਾਪਤ ਪੌੜੀਆਂ ਚੜੀਏ ਹੋਏ ਇਕੀਸ। ਇੱਕ ਈਸ, ਇੱਕ ਈਸ, ਇੱਕ ਈਸ਼ਵਰ ਦਾ ਰੂਪ ਹੋ ਜਾਏਗਾ ਇਹਨਾਂ ਪੌੜੀਆਂ ਤੇ ਜੇ ਤੂੰ ਚੜ੍ਹੇ। ਕਿਹੜੀਆਂ? ਇੱਕ ਜ਼ਬਾਨ ਨੂੰ ਦੋ ਬਣਾ ਲੈ, ਦੋ ਨੂੰ ਲੱਖ ਬਣਾ ਲੈ, ਲੱਖ ਨੂੰ ਵੀਹ ਲੱਖ ਬਣਾ ਲੈ। ਇੱਕ ਇੱਕ ਰਸਨਾ ਨਾਲ ਲੱਖਾਂ ਲੱਖਾਂ ਵਾਰੀ ਵਾਹਿਗੁਰੂ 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 ਉਚਾਰਨ ਕਰੀ ਜਾ, ਕਰੀ ਜਾ, ਬਸ ਪਰਮਾਤਮਾ ਦੇ ਦਰ ਦੀਆਂ ਇਹੀ ਪੌੜੀਆਂ ਨੇ, ਇੱਕ ਦਿਨ ਪਹੁੰਚ ਜਾਏਗਾ। ਪਰਮਾਤਮਾ ਤੱਕ ਪਹੁੰਚਣ ਦਾ ਰਸਤਾ ਦੱਸਿਆ। ਆਪਣੀ ਸੋਚਣੀ, ਉਹਦੇ 'ਚ ਖਾਕ ਚਾਹੀਦੀ ਹੈ, ਨਿਰਮਾਣਤਾ, ਵਿਨਮਰਤਾ। ਖਾਨਾ ਜੰਗੀ ਬੜੀ ਸੀ, ਸਾਰੇ ਲੀਡਰ ਸਾਰੇ ਇੱਕ ਦੂਜੇ ਦੇ ਸਿਰ ਤੇ ਬੈਠਣ, ਕੋਈ ਕਦਮਾਂ 'ਚ ਬੈਠਣ ਨੂੰ ਤਿਆਰ ਨਾ, ਤੋ ਖੂਨ ਖਰਾਬਾ ਬੜਾ। ਮੁਹੰਮਦ ਸਾਹਿਬ ਦੇ ਸਮੇਂ ਕਹਿੰਦੇ ਨੇ ਕਿ ਕਰੀਬਨ ਕਰੀਬਨ ਮਨੁੱਖਤਾ ਪੁਰਸ਼ ਅੱਧੇ ਮਾਰੇ ਗਏ, ਇਸਤਰੀਆਂ ਦੀ ਤਾਦਾਦ ਦੁੱਗਣੀ ਹੋ ਗਈ, ਕਿਸੇ ਕਿਸੇ ਸ਼ਹਿਰ ਦੇ ਵਿੱਚ ਤਿੱਗਣੀ ਹੋ ਗਈ, ਪੁਰਸ਼ ਤੇ ਮਾਰੇ ਗਏ। ਰੋਜ਼ ਲੜਾਈ, ਰੋਜ਼ ਜੰਗ, ਰੋਜ਼ ਖਾਨਾ ਜੰਗੀ। ਇਸ ਦਾ ਜਿਹੜਾ ਇਲਾਜ ਲੱਭਿਆ ਮੁਹੰਮਦ ਸਾਹਿਬ ਨੇ ਵੀ ਇਹ ਪੈਰਾਂ ਦੀ ਖਾਕ ਬਣਨ ਤਾਂ ਫਿਰ ਸਿਰ ਮਰੋੜਨਾ ਛੱਡ ਦੇਣਗੇ, ਅਗਲੇ ਦੀ ਗਰਦਨ ਉਡਾਣਾ ਛੱਡ ਦੇਣਗੇ। ਖਾਕ ਬਣਨ ਤੋ ਖਾਕ ਨੂੰ ਆਧਾਰ ਬਣਾਇਆ। ਹੋ ਸਕਦਾ ਤੂੰ ਮਸਤਕ ਦੇ ਜੋ ਹੈ ਆਪਣਾ ਖਾਕ ਤੇ ਰੱਖਦਾ ਰਵੇਂ ਤੇ ਫਿਰ ਵੀ ਕਈਆਂ ਦੇ ਮਸਤਕ ਬਣਦਾ ਰਵੇਂ, ਪਰ ਜੇ ਤੂੰ ਇੱਕ ਦਫਾ ਬੋਲਣਾ ਆਰੰਭ ਕਰ ਦਿੱਤਾ, ਕੀ ਬੋਲਣਾ? ਉਸ ਪਰਮਾਤਮਾ ਨੂੰ ਪੁਕਾਰਨਾ ਆਰੰਭ ਕਰ ਦਿੱਤਾ, ਵਾਹਿਗੁਰੂ ਵਾਹਿਗੁਰੂ ਆਖਣਾ ਆਰੰਭ ਕਰ ਦਿੱਤਾ, ਤੇਰੀ ਇਹ ਪੁਕਾਰ ਖਾਲੀ ਨਹੀਂ ਜਾਏਗੀ, ਕਬੂਲ ਹੋਵੇਗੀ, ਪ੍ਰਵਾਨ ਹੋਵੇਗੀ। ਕੈਸੋ ਕੈਸੋ ਕੂਕੀਏ ਨਾ ਸੋਈਏ ਆਸਾਰ, ਰਾਤ ਦਿਨਸ ਕੇ ਕੂਕਨੇ ਕਭੇ ਕੇ ਸੁਨੇ ਪੁਕਾਰ। ਹਿੰਦੁਸਤਾਨ ਦੇ ਵਿੱਚ ਬੜੇ ਭਗਤ ਸਨ, ਪਰ ਉਹੀ ਭਗਤ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੈਠ ਗਏ ਜਿਨ੍ਹਾਂ ਨੇ ਸ਼ਬਦ ਨੂੰ, ਪਵਨ ਨੂੰ ਆਧਾਰ ਬਣਾਇਆ। ਕੈਸੋ ਕੈਸੋ ਕੂਕੀਏ ਨਾ ਸੋਈਏ ਆਸਾਰ, ਰਾਤ ਦਿਨਸ ਕੇ ਕੂਕਨੇ ਕਭੇ ਕੇ ਸੁਨੇ ਪੁਕਾਰ। ਰਾਤ ਦਿਨਸ ਇਸ਼ਨਾਨ ਨਹੀਂ, ਬਲਕਿ ਇਸ ਦੀ ਤੇ ਵਿਰੋਧਤਾ ਦੇ ਵਿੱਚ ਖੜੇ ਹੋ ਗਏ ਕਬੀਰ। ਗੰਗਾ ਤੀਰ ਜੋ ਘਰ ਕਰੇ ਪੀਵੇ ਨਿਰਮਲ ਨੀਰ, ਬਿਨ ਹਰ ਭਜਨ ਨ ਮੁਕਤ ਹੋਏ ਇਮ ਕਹਿ ਰਮੇ ਕਬੀਰ। ਕਰ ਲੈ ਇਸ਼ਨਾਨ, ਪੀ ਲੈ ਗੰਗਾ ਦਾ ਨਿਰਮਲ ਜਲ, ਹੋਣਾ ਕੱਖ ਨਹੀਂ, ਯਾਤਰਾ ਲੰਬੀ ਹੋ ਜਾਏਗੀ। ਤੂੰ ਗੰਗਾ ਤੋਂ ਆਪਣੇ ਆਪ ਨੂੰ ਪਵਿੱਤਰ ਕਰਦਿਆਂ ਕਰਦਿਆਂ ਹੋ ਸਕਦਾ ਹੈ ਗੰਗਾ ਨੂੰ ਜੋ ਹੈ ਅਪਵਿੱਤਰ ਕਰ ਬੈਠਾ ਔਰ ਕਰ ਦਿੱਤੀ ਹੈ। ਹੋਣਾ ਸੀ ਗੰਗਾ ਤੋਂ ਸ਼ੁੱਧ, ਗੰਗਾ ਅਸ਼ੁੱਧ ਹੋ ਗਈ। ਹੋਣਾ ਸੀ ਗੰਗਾ ਤੋਂ ਪਵਿੱਤਰ, ਗੰਗਾ ਪਵਿੱਤਰ ਕਰ ਦਿੱਤੀ। ਗੰਗਾ ਤੋਂ ਆਪਣੀ ਜੀਵਨੀ ਸਵਾਰਨੀ ਸੀ, ਗੰਗਾ ਨੂੰ ਬਰਬਾਦ ਕਰਕੇ ਰੱਖ ਦਿੱਤਾ। ਗੌਰਮੈਂਟ ਦੇ ਕਰੋੜਾਂ ਰੁਪਏ ਖਰਚ ਹੋ ਰਹੇ ਨੇ, ਕਰੋੜਾਂ ਰੁਪਏ ਇਸ ਦੇਸ਼ ਦੇ ਖਜ਼ਾਨੇ ਦੇ ਚੋਂ ਖਰਚ ਹੋ ਰਹੇ ਨੇ ਗੰਗਾ ਨੂੰ ਪਵਿੱਤਰ ਕਰਨ ਦੇ ਵਿੱਚ, ਗੰਗਾ ਨੂੰ ਜੋ ਹੈ ਸਾਫ਼ ਕਰਨ ਦੇ ਵਿੱਚ। ਇੱਥੋਂ ਇੱਕ ਗੱਲ ਸਪਸ਼ਟ ਹੋ ਗਈ ਕਿ ਪਾਣੀ ਦੀ ਕੋਈ ਬਹੁਤ ਗਹਿਰੀ ਪਹੁੰਚ ਨਹੀਂ ਹੈ। ਇਸ਼ਨਾਨ ਬੰਦਾ ਕਰੇ ਤੇ ਠੀਕ ਹੈ, ਮਨ ਦੇ ਉੱਤੇ ਇੱਕ ਬੜਾ ਸੋਹਣਾ ਅਸਰ ਹੈ, ਲੇਕਿਨ ਇਤਨਾ ਗਹਿਰਾ ਨਹੀਂ ਜਿਤਨਾ ਸ਼ਬਦ ਦਾ ਅਸਰ ਹੈ। ਮੈਂ ਇਹ ਨਹੀਂ ਕਹਿ ਰਿਹਾ ਕਿ ਪਾਣੀ ਦਾ ਕੁਝ ਵੀ ਅਸਰ ਨਹੀਂ, ਪਵਿੱਤਰਤਾ ਦਾ ਆਪਣਾ ਅਸਰ ਹੈ, ਇਸ਼ਨਾਨ ਦਾ ਆਪਣਾ ਅਸਰ ਹੈ, ਪਰ ਇਤਨਾ ਗਹਿਰਾ ਨਹੀਂ ਜਿਤਨਾ ਪਵਨ ਦਾ ਹੈ। ਮਿੱਟੀ ਦਾ ਵੀ ਆਪਣਾ ਅਸਰ ਹੈ, ਖਾਕ ਦਾ ਆਪਣਾ ਅਸਰ ਹੈ, ਪਰ ਇਤਨਾ ਗਹਿਰਾ ਨਹੀਂ ਜਿਤਨਾ ਕਿ ਪਵਨ ਦਾ ਹੈ।
ਅਗਨੀ ਦਾ ਵੀ ਆਪਣਾ ਅਸਰ ਹੈ ਔਰ ਬੜਾ ਭਾਰੀ ਪ੍ਰਭਾਵ ਹੈ। ਬੈਠਾ ਮਨੁੱਖ ਅੱਗ ਦੇ ਕੋਲ, ਧੁੱਪ ਤੇ ਅਸਰ ਤੇ ਪੈਂਦਾ ਹੈ, ਤਨ ਤੇ ਅਸਰ ਪਿਆ, ਮਨ ਤੇ ਵੀ ਪਿਆ, ਪਰ ਇਤਨਾ ਗਹਿਰਾ ਨਹੀਂ ਜਿਤਨਾ ਸ਼ਬਦ ਦਾ ਪੈਂਦਾ ਹੈ। ਉਸ ਨੂੰ ਆਧਾਰ ਬਣਾਏ, ਬਾਕੀ ਗੱਲਾਂ ਬਾਅਦ ਵਿੱਚ, ਹਿਰਦੇ ਦੀ ਸ਼ੁੱਧੀ, ਇੰਦਰੀਆਂ ਦੀ ਸ਼ੁੱਧੀ, ਜਪ ਤਪ ਇਹ ਬਾਅਦ ਵਿੱਚ। ਆਕਾਸ਼ ਵਿਆਪਕ ਹੈ ਤੇ ਵਿਆਪਕ ਹੋਣ ਦੀ ਇਸ ਬਿਰਤੀ ਨੇ ਯਕੀਨ ਜਾਣੋ ਈਸਾਈਆਂ ਨੂੰ ਇਤਨਾ ਉਪਦਰਵੀ ਬਣਾਇਆ ਵੀ ਸਾਰੀ ਪ੍ਰਿਥਵੀ ਤੇ ਅਸੀਂ ਵਿਆਪਕ ਹੋ ਜਾਈਏ। ਜਿਤਨੇ ਲੰਬੇ ਚੌੜੇ ਰਾਜ ਇਹਨਾਂ ਨੇ ਬਣਾਏ, ਸ਼ਾਇਦ ਕਿਸੇ ਨੇ ਬਣਾਏ ਹੋਣ। ਤੋ ਵਿਆਪਕ ਦ੍ਰਿਸ਼ਟੀ ਤੋਂ ਜਿਹੜੀ ਪਵਿੱਤਰਤਾ ਲੈਣੀ ਸੀ, ਉਸ ਦੀ ਥਾਂ ਤੇ ਅਪਵਿੱਤਰਤਾ। ਵਿਆਪਕ ਤੇ ਹੋ ਗਏ, ਛਾ ਤੇ ਗਏ, ਲੇਕਿਨ ਇਹ ਵੀ ਦਬਾ ਕੇ ਛਾਏ, ਮਿਟਾ ਕੇ ਛਾਏ, ਸਾਰੀ ਦੁਨੀਆ ਤੇ ਛਾਏ। ਅੱਜ ਵੀ ਬਹੁ ਗਿਣਤੀ ਦੇ ਚੇ ਨੇ, ਆਸਮਾਨ ਦੀ ਤਰ੍ਹਾਂ ਛਾਏ ਹੋਏ ਨੇ ਮਨੁੱਖਤਾ ਦੇ ਉੱਤੇ। ਲੇਕਿਨ ਆਸਮਾਨ ਦਾ ਮਨੁੱਖ ਦੇ ਉੱਤੇ ਬੋਝ ਨਹੀਂ, ਇਹਨਾਂ ਦਾ ਤੇ ਬੋਝ ਬਣ ਗਿਆ, ਭਾਰ ਬਣ ਗਿਆ। ਆਕਾਸ਼ ਸਮਾਨ ਦ੍ਰਿਸ਼ਟੀ ਦੀ ਵੀ ਬੜੀ ਮਹਿਮਾ ਹੁਆ, ਸਮ ਠਾਕਰ ਸਮਚੇਰਾ। ਦ੍ਰਿਸ਼ਟੀ ਸਮਾਨ ਚਾਹੀਦੀ ਹੈ, ਵਿਤਕਰੇ ਭਰੀ ਜੋ ਹੈ ਦ੍ਰਿਸ਼ਟੀ ਨਹੀਂ। ਇਸ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਹਿ ਦਿੱਤਾ, ਤੁਸੀਂ ਮੇਰੇ ਚੇਲੇ, ਮੈਂ ਤੁਹਾਡਾ ਗੁਰੂ, ਪਰ ਹੁਣ ਤੁਸੀਂ ਮੇਰੇ ਗੁਰੂ, ਮੈਂ ਤੁਹਾਡਾ ਚੇਲਾ, ਬਰਾਬਰੀ, ਸਮਾਨ ਦ੍ਰਿਸ਼ਟੀ, ਗੱਲ ਖਤਮ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰੂ ਚੇਲਾ। ਪ੍ਰਧਾਨ ਹੈ ਸ਼ਬਦ ਦਾ ਸੁਣਨਾ, ਸ਼ਬਦ ਦਾ ਗਾਇਨ ਕਰਨਾ, ਬਾਕੀ ਨਾਲ ਨੇ ਸਹਾਇਕ ਤੌਰ ਤੇ। ਇੰਜ ਕਹਿ ਲਓ ਲਾੜਾ ਤੇ ਇਹ ਪਵਨ ਹੈ, ਬਾਕੀ ਨਾਲ ਬਰਾਤੀ ਨੇ। ਤੇ ਜੇ ਲਾੜਾ ਹੀ ਨਾ ਹੋਵੇ ਤੇ ਬਰਾਤੀ ਕੀ ਮਾਇਨੇ ਰੱਖਦੇ ਨੇ? ਬਰਾਤੀਆਂ ਦੀ ਕੀ ਮਾਇਨੇ? ਲਾੜਾ ਹੈ ਹੀ ਕੋਈ ਨਹੀਂ। ਤੋ ਫਿਰ ਸਿੱਖ ਨੇ ਕਿਸ ਵਾਸਤੇ ਗੁਰਦੁਆਰੇ ਆਣਾ ਹੈ? ਸਿਰਫ ਇਸ਼ਨਾਨ ਕਰਨ ਲਈ ਨਹੀਂ, ਸਿਰਫ ਭੱਠੀਆਂ ਦੇ ਕੋਲ ਬੈਠਣ ਲਈ ਨਹੀਂ, ਸਿਰਫ ਝਾੜੂ ਦੇਣ ਲਈ ਨਹੀਂ, ਸਿਰਫ ਖਾਕ ਨੂੰ ਮੱਥੇ ਤੇ ਲਾਉਣ ਲਈ ਨਹੀਂ, ਇਹ ਵੀ ਸਭ ਕੁਝ ਕਰਨਾ ਹੈ। ਲੇਕਿਨ ਮੁੱਖ ਇਸ ਦਾ ਇੱਥੇ ਆਉਣ ਦਾ ਕਾਰਨ ਹੈ ਸ਼ਬਦ ਨੂੰ ਸੁਣਨਾ ਸੁਣਾਉਣਾ, ਮੂਲ ਸਿਰਮੌਰ। ਸ਼ਬਦ ਵਿੱਚ ਬਹੁਤ ਵੱਡੀਆਂ ਗਹਿਰਾਈਆਂ ਸਨ ਤੇ ਮੈਂ ਭੂਮਿਕਾ ਚ ਲੈ ਗਿਆ, ਕਿਉਂਕਿ ਸ਼ਬਦ ਵਿੱਚ ਗੱਲ ਹੈ ਸੁਣਨ ਦੀ, ਸੁਣਨ ਸੁਣਾਉਣ ਦੀ, ਤੇ ਸੁਣਨਾ ਸੁਣਾਉਣਾ ਹੀ ਗੁਰੂ ਘਰ ਦੇ ਵਿੱਚ ਪ੍ਰਧਾਨ। ਗੁਰੂ ਨੂੰ ਮੁੱਖ ਰੱਖ ਕੇ, ਗੁਰਮਤਿ ਨੂੰ ਧਾਰਨ ਕਰਕੇ ਉਸ ਦਾ ਭਜਨ ਕਰ, ਉਸ ਦਾ ਉਚਾਰਨ ਕਰ ਪ੍ਰਾਪਤੀ ਹੋਵੇਗੀ ਦੁਨਿਆਵੀ ਧਨ ਸੰਪਦਾ ਦੀ, ਅਧਿਆਤਮਕ ਬਲ ਦੀ, ਗੈਬੀ ਕਰਾਮਾਤਾਂ ਦੀ, ਮਾਨਸਿਕ ਸੁੱਖ ਦੀ ਤੈਨੂੰ ਉਪਲਬਧੀ ਹੋਵੇਗੀ। ਫਿਰ ਸਭ ਤੋਂ ਵੱਡੀ ਜਿਹੜੀ ਉਪਲਬਧੀ, ਤੈਨੂੰ ਚੰਗੀ ਮਤ ਪ੍ਰਾਪਤ ਹੋ ਜਾਏਗੀ, ਚੰਗੀ ਬੁੱਧੀ।
ਜੋ ਹਰ ਸਾਰ ਅਸਾਰ ਨੂੰ ਜੋ ਹੈ ਸਮਝਣ ਵਾਲੀ ਹੋਵੇਗੀ। ਤੂੰ ਜਪ ਤੇ ਸਹੀ ਉਸ ਪ੍ਰਭੂ ਦੇ ਨਾਮ ਨੂੰ। ਹਾਂ, ਉਹ ਛੇ ਸ਼ਾਸਤਰ ਨੇ, ਅਠਾਰਾਂ ਪੁਰਾਣ ਇਤਿਆਦਿਕ ਨੇ, ਅਨੇਕਾਂ ਧਰਮ ਗ੍ਰੰਥ ਨੇ, ਉਸ ਪ੍ਰਮਾਤਮਾ ਦਾ ਜੋ ਹੈ ਜਸ ਗਾਇਨ ਕਰ ਰਹੇ ਨੇ, ਉਸ ਪ੍ਰਭੂ ਦੀ ਜੋ ਉਪਮਾ ਕਰ ਰਹੇ ਨੇ, ਜਿਸ ਪ੍ਰਭੂ ਦੀ ਉਪਮਾ ਜਗਤ ਦੇ ਸਾਰੇ ਧਰਮ ਗ੍ਰੰਥ ਪਏ ਕਰਦੇ ਨੇ, ਉਸੇ ਦੀ ਸਿਫਤੋ ਸਲਾਹ ਤੂੰ ਰਸਨਾ ਦੇ ਨਾਲ ਕਰ, ਉਸੇ ਦੀ ਸਿਫਤੋ ਸਲਾਹ ਤੂੰ ਕੰਨਾਂ ਦੇ ਨਾਲ ਸੁਣ। ਅਨ ਜੋੜਿਆ, ਉਪਮਾ ਕੀਤੀ, ਉਹਦੇ ਗੀਤ ਜੋ ਹੈ ਗਾਏ। ਇਹ ਗੱਲ ਵੱਖਰੀ ਹੈ ਕਿ ਪੂਰਾ ਰਾਜ਼ ਨਾ ਜਾਣਿਆ, ਪੂਰਾ ਮਰਮ ਨਹੀਂ ਜਾਣਿਆ, ਪੂਰਾ ਭੇਦ ਨਹੀਂ ਜਾਣਿਆ, ਲੇਕਿਨ ਇਤਨਾ ਜਾਣਿਆ ਕਿ ਗਾ ਕੇ ਉਸ ਦੀ ਪ੍ਰਾਪਤੀ ਹੋ ਸਕਦੀ ਹੈ, ਨਾਦ ਨਾਲ ਉਸ ਦੀ ਪ੍ਰਾਪਤੀ ਹੋ ਸਕਦੀ ਹੈ। ਇਸ ਵਾਸਤੇ ਧੂਣੇ ਤਪਾਂਦਾ ਹੋਇਆ, ਅਨੇਕਾਂ ਕਰਮ ਕਰਦਿਆਂ ਹੋਇਆ, ਆਖਰ ਡਮਰੂ ਵਜਾਣ ਤੇ ਹੀ ਆ ਗਿਆ। ਆਖਿਆ ਰੱਬ ਪ੍ਰਗਟ ਹੋਇਆ ਹੈ ਅੰਦਰ ਨਾਦ ਸੰਗੀਤ ਦੇ ਵਿੱਚ। ਕਮਾਲ ਦੀ ਗੱਲ, ਦਿਨ ਰਾਤ ਧੂਣੀਆਂ ਤਪਾਉਣ ਵਾਲਾ, ਦਿਨ ਰਾਤ ਸ਼ਮਸ਼ਾਨ ਘਾਟ ਤੇ ਬੈਠਣ ਵਾਲਾ, ਦਿਨ ਰਾਤ ਅਗਨੀ ਨੂੰ ਆਪਣੇ ਅੰਦਰ ਵਧਾਉਣ ਵਾਲਾ, ਉਹ ਕਹਿੰਦਾ ਰੱਬ ਪ੍ਰਗਟ ਹੋਇਆ ਹੈ ਸ਼ਬਦ ਨਾਲ, ਅਨਾਹਦ ਨਾਦ ਨਾਲ। ਕਿਹੜਾ ਹੈ? ਡਮਰੂ ਵਜਾ ਕੇ ਨੱਚਣ ਲੱਗ ਪਿਆ। ਆਖਣ ਲੱਗੇ ਨਾਦ ਅੰਦਰ ਪ੍ਰਗਟ ਹੋ ਗਿਆ। ਅਬ ਤੋਂ ਬਸ ਆਵਾਜ਼ ਹੀ ਆਵਾਜ਼ ਹੈ, ਛੁਪ ਗਏ ਉਹ ਸਾਜ਼ ਹਸਤੀ ਛੇੜ ਕਰ, ਅਬ ਤੋਂ ਬਸ ਆਵਾਜ਼ ਹੀ ਆਵਾਜ਼ ਹੈ। ਸੰਗੀਤ ਆਵਾਜ਼ ਰੂਹ ਦੇ ਬਹੁਤ ਨੇੜੇ, ਆਤਮਾ ਦੇ ਜੋ ਹੈ ਬੜੇ ਨੇੜੇ। ਸਾਹਿਬ ਕਹਿੰਦੇ ਭਾਵੇਂ ਪੂਰਾ ਭੇਦ ਨਹੀਂ ਜਾਣਿਆ, ਲੇਕਿਨ ਜਸ ਗਾਇਆ ਤੈਂਤੀ ਕਰੋੜ ਦੇਵਤਿਆਂ ਨੇ, ਸ਼ੰਕਰ ਨੇ, ਜਿਸ ਦਾ ਜਸ ਗਾਇਆ ਹੈ, ਹੇ ਮਨ ਤੂੰ ਉਸ ਦਾ ਜਸ ਗਾਇਨ ਕਰ, ਤੂੰ ਉਸ ਦਾ ਜਸ ਸੁਣ, ਕਿਉਂਕਿ ਪ੍ਰਥਮ ਪੰਕਤੀ ਦੇ ਸੁਣਨਾ ਹੈ, ਤੂੰ ਸੁਣ ਗਾਇਨ ਕਰ। ਪੂਰਨ ਪਰਮਾਤਮਾ ਨੇ ਆਪਣੇ ਆਪਣੇ ਢੰਗ ਨਾਲ ਜੋ ਹੈ ਗਾ ਰਹੀ ਹੈ। ਗੰਧਰਵ ਗਾ ਰਹੇ ਨੇ ਜੋ ਬੜੇ ਬੜੇ ਦੇਵਤਿਆਂ ਦੇ ਰਾਗੀ ਨੇ, ਗਣ ਗਾ ਰਹੇ ਨੇ ਜੋ ਸ਼ਿਵਜੀ ਦੇ ਜੋ ਹੈ ਉਪਾਸਕ ਨੇ, ਮਨੁੱਖ ਗਾ ਰਹੇ ਨੇ, ਦੇਵੀ ਦੇਵਤੇ ਗਾ ਰਹੇ ਨੇ। ਇਹ ਸਾਰਾ ਬ੍ਰਹਿਮੰਡ ਜਿਸ ਦਾ ਜਸ ਗਾਇਨ ਕਰ ਰਿਹਾ ਹੈ, ਹੇ ਮਨ ਤੂੰ ਉਸ ਦਾ ਜਸ ਉਚਾਰਨ ਕਰ, ਉਸ ਦੇ ਜਸ ਨੂੰ ਸੁਣ। ਉਹ ਮਹਾਨ ਨੇ ਸੰਤ ਜਿਨ੍ਹਾਂ ਨੇ ਹਰੀ ਦੇ ਜਸ ਨੂੰ ਸੁਣਿਆ ਤੇ ਹਰੀ ਦੇ ਜਸ ਨੂੰ ਉਚਾਰਨ ਕੀਤਾ ਤੇ ਸੰਤ ਪਦਵੀ ਨੂੰ ਪ੍ਰਾਪਤ ਕੀਤਾ, ਮਹਾਨ ਅਧਿਆਤਮਿਕ ਉੱਚਤਾ ਨੂੰ ਜੋ ਹੈ ਪ੍ਰਾਪਤ ਕੀਤਾ। ਮਹਾਰਾਜ ਕਹਿੰਦੇ ਨੇ ਉਹ ਮਹਾਨ ਨੇ, ਉਹ ਭਲੇ ਪੁਰਸ਼ ਨੇ, ਉਹ ਜਗਤ ਦੀਆਂ ਸ੍ਰੇਸ਼ਟ ਆਤਮਾਵਾਂ ਨੇ।